ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਮੰਦਭਾਗੀ ਖਬਰ ਲੈ ਕੇ ਆਏ ਹਾਂ ਜੀ। ਇਹ ਜਿਹੜੀ ਵੀਡੀਓ ਆ, ਇਹ ਹੈਗੀ Jass salina ਵਲੌਗ ਬਾਰੇ, ਹੈ ਨਾ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ ਕਿ ਕੁਛ ਕੁ ਦਿਨਾਂ ਤੋਂ ਜੋ ਕਿ ਉਹਨਾਂ ਨੂੰ ਵੇਖਦੇ ਆ, ਹੈ ਨਾ, ਜੋ ਉਹਨਾਂ ਨੂੰ ਵੇਖਦੇ ਆ, ਉਹਨਾਂ ਨੂੰ ਪਿਆਰ ਕਰਦੇ ਆ, ਹੈ ਨਾ, ਉਹਨਾਂ ਦੇ ਸਬਸਕ੍ਰਾਈਬਰ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਜੱਸ ਜਿਹੜਾ Jass salina ਸੀਗਾ, ਉਸ ਦੇ ਪਿਤਾ ਜੀ ਦੀ ਕੁਛ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਤਬੀਅਤ ਖਰਾਬ ਚੱਲ ਰਹੀ ਸੀਗੀ। ਉਹਨਾਂ ਦੀ ਪਿਛਲੇ ਦਿਨੀ ਉਹਨਾਂ ਦੇ, ਹੈ ਨਾ, ਬੇਟੇ ਨੇ ਵੀ ਜਨਮ ਲਿਆ, ਜਿਸ ਦੀ ਖੁਸ਼ੀ ਪੂਰੇ ਪਰਿਵਾਰ ਨੂੰ ਸੀਗੀ। ਪਰ ਇੱਕ ਪਾਸੇ Jass ਨੂੰ, ਸਲੀਨਾ ਨੂੰ ਆਪਣੇ ਪਿਤਾ ਜੀ ਦੀ ਬਹੁਤ ਹੀ ਜ਼ਿਆਦਾ ਫਿਕਰ ਸੀਗੀ ਅਤੇ ਉਹ ਬਿਮਾਰ ਕਈ ਦਿਨਾਂ ਤੋਂ ਚੱਲ ਰਹੇ ਸੀਗੇ ਅਤੇ ਸਾਰੇ ਪਰਿਵਾਰ ਨੇ ਹੀ ਆਪਣੇ ਤਨੋਂ ਮਨੋਂ ਉਹਨਾਂ ਦੀ ਬਹੁਤ ਹੀ ਜ਼ਿਆਦਾ ਮਤਲਬ ਕਿ ਸੇਵਾ ਕੀਤੀ ਸੀਗੀ। ਆਪਾਂ ਉਹਨਾਂ ਨੂੰ ਵੀਡੀਓਜ਼ ਦੇ ਵਿੱਚ ਵੇਖਿਆ ਹੀ ਆ ਕਿ ਕਿਵੇਂ Jass salina ਆਪਣੇ ਹੱਥਾਂ ਨਾਲ ਆਪਣੇ ਪਿਤਾ ਜੀ ਨੂੰ ਖਵਾ ਰਿਹਾ, ਹੈ ਨਾ, ਕਿਵੇਂ ਉਹਨਾਂ ਦੀ ਕੇਅਰਿੰਗ ਬਹੁਤ ਅੱਛੇ ਤਰੀਕੇ ਨਾਲ ਹੋ ਰਹੀ ਸੀ। ਪਰ ਫਿਰ ਵੀ ਉਹਨੂੰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ ਅਤੇ ਉਹਨਾਂ ਨੂੰ, ਹੈ ਨਾ, ਇੱਕਦਮ ਹੀ ਬਿਮਾਰ ਹੋ ਗਏ ਅਤੇ ਬਾਅਦ ਵਿੱਚ ਉਹ ਦੁਨੀਆ ਦਾ ਅਕਾਲ ਚਲਾਣਾ ਕਰ ਗਏ। ਪਰ ਇਹ ਪਰਿਵਾਰ ਲਈ ਬਹੁਤ ਹੀ ਵੱਡਾ ਸਦਮਾ ਸੀ, ਸਪੈਸ਼ਲ ਇੱਕ ਇਹ ਸਦਮਾ Jass salina ਲਈ ਸੀਗਾ, ਹੈ ਨਾ, ਜੋ ਕਿ ਉਹਨਾਂ ਨੇ ਆਪਣਾ ਪਿਤਾ ਦੇ ਵਿੱਚ ਹੀ ਇੱਕ ਪਿਤਾ ਚਲਿਆ। ਉਹਨਾਂ ਨੇ ਇੱਕ ਰੋ ਕੇ ਵੀਡੀਓ ਪਾਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ, ਅੱਜ ਮੇਰਾ ਪਿਤਾ ਵੀ ਚਲਿਆ ਗਿਆ, ਯਾਰ ਵੀ ਚਲਿਆ ਗਿਆ ਅਤੇ ਇੱਕ ਮੇਰਾ ਭਰਾ ਵੀ ਚਲਾ ਗਿਆ, ਕਿਉਂਕਿ ਉਹ ਤਿੰਨੇ ਰਿਸ਼ਤੇ ਉਹ ਸਿਰਫ ਆਪਣੇ ਪਿਤਾ ਦੇ ਵਿੱਚ ਹੀ ਦੇਖਦਾ ਸੀਗਾ, ਹੈ ਨਾ। ਅੱਜ ਉਹਨਾਂ ਦੇ ਘਰ ਬਹੁਤ ਹੀ ਸੋਗ ਆ, ਹੈ ਨਾ। ਪਰਮਾਤਮਾ ਇਹ ਦਿਨ ਕਿਸੇ 'ਤੇ ਵੀ ਨਾ ਲੈ ਕੇ ਆਵੇ, ਕਿਉਂਕਿ ਇੱਦਾਂ ਪਰਿਵਾਰ ਵਿੱਚੋਂ, ਹੈ ਨਾ, ਮਾਤਾ ਪਿਤਾ ਦਾ ਜਾਣਾ ਕਦੇ ਵੀ ਵਿਛੋੜਾ ਝੱਲਿਆ ਨਹੀਂ ਜਾਂਦਾ ਹੈਗਾ। ਅਤੇ ਪਰ ਪਰਮਾਤਮਾ ਉਹਨਾਂ ਦੇ ਪਿਤਾ ਜੀ ਨੂੰ ਆਪਣੇ ਚਰਨਾਂ ਦੇ ਨਾਲ ਲਾਉਣ, ਹੈ ਨਾ, ਉਹਨਾਂ ਦੀ ਆਤਮਿਕ ਆਤਮਾ ਨੂੰ ਸ਼ਾਂਤੀ ਮਿਲੇ।